ਸਾਈਂ ਵਾਲਾ ਗੀਤ ਬਾਬਾ ਜੀ ਸੁਣਾਉਣਾ ਚਾਹੁੰਦਾ ਜੀ, ਹੁਕਮ ਦਿਓ ਜਰਾ।
ਉਹ ਸੁਣਿਆ ਜੀ
ਸਾਈਂ ਵਾਲਾ ਗੀਤ ਕਹਿੰਦੇ ਬਾਬਾ ਜੀ
ਅੱਛਾ ਜੀ, ਹਾਂ
ਅਸੀਂ, ਇੱਕ ਵਾਰੀ ਸੁਣਾਇਆ, ਰਿਕਾਰਡਿੰਗ ਵੀ ਸੁਣਾਈ ਆਪ ਜੀ ਦੀ, ਉਹ ਗੁਰਚੈਨ ਸਿੰਘ।
ਦੱਸ ਦੋ ਮਹਾਰਾਜ ਜੀ, ਇਹਨਾਂ ਨੇ ਇੱਕ ਸਾਈਂ ਜੀ ਤੇ ਗੀਤ ਬਹੁਤ ਸੋਹਣਾ ਬੋਲਿਆ, ਉਹਦੀ ਦੋ ਕੁ ਲਾਈਨਾਂ ਦੇ ਸੁਣਾ ਦਈਏ ਜੀ।
ਇੱਛਾ ਸੁਣਾ ਦਿਓ ਫਿਰ, ਦੋ ਲਾਈਨਾਂ ਉਹੀ ਸੁਣਾ ਦਿਓ, ਜਵਾਨੀ ਸੁਣਾ ਦਿਓ
ਜੇ ਇੱਛਾ ਤਾਂ ਸੁਣਾ ਦਿਓ।
ਜੀ।
ਜ਼ਬਾਨੀ ਜ਼ਬਾਨੀ ਬ- ਬ- ਬਹਿ ਕੇ ਬਹਿ ਕੇ ਆਓ ਸਾਹਮਣੇ ਬਹਿ ਜਾ, ਭਾਵੇਂ ਸੋਫੇ ਤੇ
ਬਹਿ ਕੇ।
ਸੋਫੇ ਤੇ ਬਹਿ ਜਾਓ ਬੇਟਾ, ਸੋਫੇ ਤੇ ਬਹਿ ਜਾਓ।
ਬਹਿ ਜਾ।
ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਸਾਈਂ ਵੇ ਬਾਹੋਂ ਫੜ ਬੇੜਾ ਬੰਨੇ ਲਾਈਂ, ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈਂ, ਸਾਈਂ ਵੇ ਹਾਜ਼ਰਾ ਹਜ਼ੂਰ ਵੇ ਤੂੰ ਆਈਂ, ਸਾਈਂ ਵੇ ਫੇਰਾ ਮਸਕੀਨਾਂ ਵੱਲ ਪਾਈਂ, ਸਾਈਂ ਵੇ ਬੋਲ ਖਾਕਸਾਰਾਂ ਦੇ ਪੁਗਾਈਂ, ਸਾਈਂ ਵੇ ਮੈਨੂੰ ਮੇਰੇ ਅੰਦਰੋਂ ਮੁਕਾਈਂ, ਸਾਈਂ ਵੇ ਡਿੱਗੀਏ ਤਾਂ ਫੜ ਕੇ ਉਠਾਈਂ, ਸਾਈਂ ਵੇ ਔਖੇ ਸੌਖੇ ਰਾਹਾਂ ਚੋਂ ਲੰਘਾਈਂ, ਸਾਈਂ ਵੇ ਕਲਾ ਨੂੰ ਵੀ ਹੋਰ ਚਮਕਾਈਂ, ਸਾਈਂ ਵੇ ਸਾਜ਼ ਰੁੱਸ ਗਏ ਤਾਂ ਮਨਾਈਂ, ਸਾਈਂ ਵੇ ਇਹਨਾਂ ਨਾਲ ਆਵਾਜ਼ ਵੀ ਰਲਾਈਂ, ਸਾਈਂ ਵੇ ਕੰਨੀ ਕਿਸੇ ਗੀਤ ਦੀ ਫੜਾਈਂ, ਸਾਈਂ ਵੇ ਨਗਮੇ ਨੂੰ ਫੜ ਕੇ ਜਗਾਈਂ, ਸਾਈਂ ਵੇ ਮੇਰੇ ਨਾਲ ਨਾਲ ਤੂੰ ਵੀ ਗਾਈਂ, ਸਾਈਂ ਵੇ ਅਸੀਂ ਸਜ ਬੈਠੇ ਚਾਈਂ ਚਾਈਂ, ਸਾਈਂ ਵੇ ਥੋੜ੍ਹੀ ਬਹੁਤੀ ਅਦਾ ਵੀ ਸਿਖਾਈਂ, ਸਾਈਂ ਵੇ ਸੱਚੀ ਸਰਤਾਜ ਹੀ ਬਣਾਈ।
ਲਾਈਟ ਔਨ ਕਰ ਦਿਓ।
ਖੁਸ਼ੀਆਂ ਜੀ ਫਿਰ ਉਹਨਾਂ ਨੂੰ ਖੁਸ਼ੀ ਖੁਸ਼ੀ
ਕਿਉਂਕਿ ਅੱਗੇ ਉਹਨਾਂ ਨੂੰ ਕੁਛ।
ਜੀ ਮਹਾਰਾਜ।